ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਨਾ ਘਰੇਲੂ ਸੱਜਣ ਦੇ ਘਰੋਂ ਲੱਗਿਆ ਇੱਕ ਵੱਛੀ ਦਿਖਾਉਣ, ਗਰਲੈਂਡੋ ਟੱਚ ਆ, ਤੁਸੀਂ ਜਿਹੜੀ ਮਰਜ਼ੀ ਨਸਲ ਮੰਨ ਲਿਓ। ਤਾਜੀ ਸੂਈ ਆ ਤੇ ਜੇਰ ਜੱਪੇ ਵਾਲਾ ਕੰਮ ਹੈਗਾ, ਇਧਰਲੇ ਬੰਨੇ ਡਨ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ ਤੇ ਜਾਇਜ਼ ਜਿਹਾ ਰੇਟ ਹੀ ਕਰਾ ਦਾਂਗੇ ਬਾਈ ਤੋਂ, ਬਿਲਕੁਲ ਕੁਆਲਿਟੀ ਦੇ ਹਿਸਾਬ ਨਾਲ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ। ਤੇ ਜਿਹੜਾ ਇੱਕ ਪਲੱਸ ਪੁਆਇੰਟ ਆ ਉਹ ਸ਼ੁਰੂ 'ਚ ਹੀ ਦੱਸ ਦੇਣਾ ਵੀ ਨਾਲ ਇਹਦੇ ਵੱਛੀ ਆ ਬਹੁਤ ਕਮਾਲ ਦੀ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲੈਂਦੇ ਆ, ਗੱਲਬਾਤ ਕਰਾ ਦਿੰਦੇ ਆ। ਹੋਰ ਬਾਈ ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਪੂਰੀ ਬਾਈ, ਚੜ੍ਹਦੀ ਕਲਾ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਬਾਈ ਕਰਮਜੀਤ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ। ਫੋਨ ਨੰਬਰ ਜੀ?
ਨੜਿਨਵੇਂ ਇੱਕ ਅਠਵੰਜਾ ਤਰੇਹਠ ਨੌ ਪੰਦਰਾਂ।
ਹਾਂਜੀ, ਨੜਿਨਵੇਂ ਇੱਕ ਅਠਵੰਜਾ ਤਰੇਹਠ ਨੌ ਪੰਦਰਾਂ।
ਤਰੇਹਠ ਨੌ ਪੰਦਰਾਂ।
ਕੀ ਨਾਮ ਦੱਸਿਆ ਜੀ ਬਾਈ?
ਕਰਮਜੀਤ ਸਿੰਘ ਜੀ।
ਤਾਂ ਤੋਰ ਕਰਮਜੀਤ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਸੂਆ ਤੀਜਾ ਬਾਈ।
ਤੀਜਾ ਓਰੀਜਨਲ ਆ, ਵਪਾਰੀ ਤਾਂ ਦੂਜੀ ਕਹਿੰਦੇ ਨਹੀਂ ਹਨਾ।
ਹਾਂ, ਰੀਜਨਲ। ਹਾਂ, ਕਹਾ ਬੇਸ਼ੱਕ ਤੂੰ ਦੂਜਾ ਲੈ ਬਾਈ, ਠੀਕ ਆ।
ਹਾਂ ਠੀਕ ਹੈ ਗੱਲ, ਉਹੀ ਗੱਲ ਆ ਵੀ ਬਾਈ ਨੇ ਗੱਲ ਕਰੀ ਆ ਸੱਜਣੋ ਬਿਲਕੁਲ ਜੈਨੂਅਨ ਆ।
ਹਾਂ,
ਕਿਸੇ ਵਪਾਰੀ ਸੱਜਣ ਕੋਲ ਹੁੰਦੀ ਹੋ ਸਕਦਾ ਇਹ ਦੂਜਾ ਸੂਆ ਹੋ ਜਾਂਦੀ, ਪਰ ਬਾਈ ਕਹਿੰਦਾ ਡਿਟੇਲ ਆ ਜਿਹੜੀ ਡਿਟੇਲ ਦੇਣੀ ਆ ਬਿਲਕੁਲ ਸਹੀ। ਨਾਲ ਵੱਛੀ ਆ ਗਈ ਬਾਈ ਦੇ?
ਬੱਚੀ ਆ ਬਾਈ, ਬੱਚੀ।
ਹਾਂ, ਆਪ ਇਹ ਸੱਜਣੋ ਆ ਗਈ ਗਰਲੈਂਡੋ ਟੱਚ। ਤੇ ਕਿੰਨਾ ਕੁ ਦੁੱਧ ਪਾਉਂਦੀ ਆ ਬਾਈ?
ਦੁੱਧ ਹੈਗਾ ਬਾਈ ਪੈਂਤੀ ਛੱਤੀ ਲੀਟਰ।
ਪੈਂਤੀ ਛੱਤੀ ਪਾਉਂਦੀ ਆ।
ਹਾਂ, ਪਿਛਲੇ ਸੂਏ ਚ ਹੋਇਆ।
ਠੀਕ ਆ। ਤੇ ਅੱਜ ਹੀ ਸੂਈ ਆ ਇਹ?
ਹਾਂ, ਤੜਕੇ ਸੂਈ ਆ ਬਾਈ ਅੱਜ।
ਜੇਰ ਜੂਰ ਡਾਨਾ ਹਨਾ?
ਜੇਰ ਜੂ ਡਾਨਾ ਬਾਈ।
ਆ ਜੇਰ ਜੱਪੇ ਵਾਲਾ ਕੰਮ ਸੱਜਣੋ ਡਾਨਾ, ਉਹ ਤੁਹਾਨੂੰ ਮੈਂ ਚੈੱਕ ਵੀ ਕਰਾਤੀ। ਤੇ ਬਾਕੀ ਆਰਡਰ ਕੁਆਲਿਟੀ ਉਹੀ ਗੱਲ ਆ ਵੀ ਜਿੱਡੀ ਕਾਪ ਆ ਓਡਾ ਕੀ ਆਰਡਰ ਆ। ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਗਈ। ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਵੀ ਇਹਨੂੰ ਜਿੱਦਾਂ ਦੇ ਮੌਸਮ 'ਚ ਰੱਖੋਗੇ ਉਦਾਂ ਦੇ ਮੌਸਮ 'ਚ ਐਡਜਸਟ ਕਰ ਲੂਗੀ। ਗਰਮੀ, ਸਰਦੀ, ਧੁੱਪ, ਛਾਂ, ਬਰਸਾਤ, ਜਿੱਦਾਂ ਦਾ ਮਰਜ਼ੀ ਮੌਸਮ ਹੋਵੇ ਉਦਾਂ ਦੇ ਮੌਸਮ 'ਚ ਹੀ ਚੱਲਣ ਵਾਲੀ ਵੱਛੀ ਆ। ਤੇ ਜਿਹੜੀ ਫੈਟ ਆ, ਫੈਟ ਪਰਸੈਂਟੇਜ ਵੀ ਬਾਈ ਕਹਿੰਦਾ ਬਹੁਤ ਚੰਗੀ ਆਉਂਦੀ ਆ। ਕਿੰਨੀ ਕੁ ਫੈਟ ਪਾਉਂਦੀ ਆ ਬਾਈ ਇਹ?
ਫੈਟ ਬਾਈ ਹੁਣ ਚਾਰ ਜ਼ੀਰੋ ਤੋਂ ਸ਼ੁਰੂ ਹੋ ਜੂਗੀ, ਠੀਕ ਆ।
ਚਾਰ ਤੋਂ?
ਹਾਂ, ਛੇ ਜ਼ੀਰੋ ਤੱਕ ਕਰਵਾਏਂਗੇ ਬਾਈ।
ਇਹ ਤਾਂ ਇਹ ਮੰਨ ਲਓ ਯਾਰ ਫਿਰ ਆਪਾਂ ਨੇ ਵੀ ਘੱਟ ਤੋਂ ਘੱਟ ਬਾਈ ਤੇਈ ਕਿਲੋ ਵਾਲੀ ਮੱਝ ਹੀ ਲੈ ਲਈ ਇੱਕ, ਹਨਾ?
ਹਾਂ, ਮਾਝੀ ਨਾ।
ਆ ਮੱਝ ਜਿੰਨੀ ਕਹਿ ਸਕਦੇ ਆ ਆਪਾਂ ਵੀ ਮੱਝ ਜਿੰਨਾ ਮੁਨਾਫਾ ਹੀ ਕਰ ਦੂ ਇੱਕ ਬਾਈ ਤੇਈ ਕਿਲੋ ਵਾਲੀ ਮੱਝ ਜਿੰਨਾ, ਕਿਉਂਕਿ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ। ਉੱਤੋਂ ਬਿਲਕੁਲ ਸਟੇਟ ਆ ਗਈ, ਲੰਬੀ ਵੀ ਫੁੱਲ ਆ ਗਈ। ਤੇ ਜਿਹੜਾ ਮੇਨ ਪੁਆਇੰਟ ਆ, ਨਾਲ ਇਹਦੇ ਆ ਗਈ ਸੱਜਣੋਂ ਵੱਛੀ, ਬਹੁਤ ਪਿਆਰੀ ਵੱਛੀ ਆ ਗਈ। ਤੇ ਫਾਇਦਾ ਇਹ ਹੋ ਜਾਂਦਾ ਵੀ ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਹੀ ਹੋ ਜਾਂਦਾ ਬਾਈ ਜੇ ਨਾਲ ਵੱਛੀ ਆ ਜੇ ਨਾ। ਚਬਾਈ ਚਬੂਈ ਦੀ ਕਿਵੇਂ ਆ?
ਓਕੇ ਬਾਈ, ਜਮਾ ਸੌ ਦੀ ਸੌ।
ਸੌ ਦੀ ਸੌ ਆ। ਮਾਰ ਦੋ ਦੋ ਧਾਰਾਂ ਫਿਰ, ਥੱਲੀ ਮਾਰ ਦੇ, ਜ਼ਿਆਦੇ ਨਾ ਕਰੀ ਕੰਮ, ਮਾਰਦੇ ਮਾਰਦੇ ਕੋਈ ਨਹੀਂ। ਤੇ ਇੱਕ ਖਾਸ ਗੱਲ ਇਹਦੀ ਇਹ ਆ ਵੀ ਨਿਆਣੇ ਦੀ ਨਹੀਂ ਬਾਈ ਕਹਿੰਦਾ ਬਾਹਲੀ ਜ਼ਰੂਰਤ ਪੈਂਦੀ ਇਹਨੂੰ, ਵੀ ਬਿਨਾਂ ਨਿਆਣੇ ਦੀ। ਇਹ ਇੱਥੋਂ ਕਰ ਸਕਦੇ ਹੋ ਚੈੱਕ, ਚਬਾਈ ਦੀ ਬਿਲਕੁਲ ਸਾਫ਼ ਆ, ਗਰਲੈਂਡੋ ਵਾਲਾ ਚਬਾਈ ਲੱਗਿਆ ਪੂਰਾ ਐਨ ਮੋਟਾ। ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਬਾਈ ਮੰਗਦੇ ਇੱਕ ਲੱਖ ਦਸ ਹਜ਼ਾਰ, ਦੇ ਪੂਰੇ ਲੱਖ ਦੀ ਦੇਵਾਂਗੇ, ਠੀਕ ਹੈ ਨਾ।
ਪੂਰੇ ਇੱਕ ਲੱਖ ਦੀ।
ਪੂਰੇ ਪੂਰੇ ਲੱਖ ਦੀ।
ਇਹ ਚੋਂ ਛੋਟ ਛੱਪਾ ਜੀ ਹੋਊ,
ਬਸ ਮਾੜਾ ਮੋਟਾ ਕਰ ਦਾਂਗੇ, ਠੀਕ ਹੈ ਨਾ ਬਾਈ। ਕੋਈ ਗੱਲ ਆਏ ਕੇ ਮਾਨ ਤਾਂ ਕਰ ਦਾਂਗੇ ਬੰਦੇ
ਉਹੀ ਗੱਲ ਆ ਵੀ ਰੇਟ ਸਾਹਮਣੇ ਇਹ ਜਿਹੜਾ ਸੱਜਣੋਂ ਬਾਈ ਦਾ ਫਿਕਸ ਜਿਹਾ ਹੀ ਆ ਗਿਆ ਨਾ।
ਦਾ। ਫਿਕਸ ਆ ਬਾਈ, ਫਿਕਸ।
ਹਾਂ, ਇਹ ਚੋਂ ਛੋਟ ਛੱਪੇ ਜਿਹੇ ਵਾਲਾ ਸੀਨ ਹੀ ਰਹੂਗਾ। ਤੇ ਨੰਬਰ ਬੋਲ ਦਿਓ ਜੀ।
ਨੰਬਰ ਨੜਿਨਵੇਂ ਇੱਕ ਅਠਵੰਜਾ ਬਾਈ ਤਰੇਹਠ ਨੌ ਪੰਦਰਾਂ,
ਹਾਂਜੀ, ਨੜਿਨਵੇਂ ਇੱਕ ਅਠਵੰਜਾ।
ਤਰੇਹਠ ਨੌ ਪੰਦਰਾਂ।
ਕੇਰਾਂ ਹੋਰ ਤੋਰ ਦੇ ਖੋਲ ਕੇ।
ਤੇ ਇੱਕ ਵਾਰੀ ਤੋਰ ਕੇ ਤੁਹਾਨੂੰ ਫੇਰ ਦਿਖਾ ਦਿੰਦੇ ਆ। ਚਬਾਈ ਬਾਈ ਨੇ ਦਿਖਾਈ ਦਿੱਤੀ, ਚਬਾਈ ਚ ਹੈਗੀ ਆ ਸੌ ਦੀ ਸੌ। ਛੜਲਾ ਛਿੱਟਾ ਟੈਟ ਫੈਟ, ਥਣ ਵੱਧ ਘੱਟ ਵਾਲਾ ਕੋਈ ਸਿਸਟਮ ਨਹੀਂ ਹੈਗਾ। ਤੇ ਭਾਰ ਬੋਝ ਦੀ ਗਾਰੰਟੀ ਰੂ ਬਾਈ?
ਮਹਾ ਗਰੰਟੀ ਹੈ ਬਾਈ ਉਹ।
ਹਾਂ, ਇਹ ਮੰਨ ਲਿਓ ਸੱਜਣੋ ਵੀ ਵੀਹ ਬਾਈ ਕਿਲੋ ਵਾਲੀ ਯਾਰ ਇੱਕ ਆਪਾਂ ਨੇ ਨਾ ਮੱਝ ਹੀ ਖਰੀਦ ਲਈ, ਕਿਉਂਕਿ ਜਿੱਦਾਂ ਦੀ ਬਾਈ ਨੇ ਇਹਦੀ ਦੱਸੀ ਆ ਰਿਕੁਆਇਰਮੈਂਟ ਵੀ ਜਿਹੜੀ ਫੈਟ ਪਰਸੈਂਟੇਜ ਆ, ਫੈਟ ਪਰਸੈਂਟੇਜ ਵੀ ਇਹ ਵੱਛੀ ਦੀ ਇਹ ਮੰਨ ਲਓ ਬਾਈ ਕਹਿੰਦਾ ਚਾਰ ਜ਼ੀਰੋ ਤੋਂ ਸਟਾਰਟ ਹੋ ਕੇ ਪੰਜ ਜ਼ੀਰੋ ਛੇ ਜ਼ੀਰੋ ਤੱਕ ਵੀ ਚਲੀ ਜਾਊਗੀ। ਤੇ ਗੱਬਣ ਸੀਮਨ ਨਾਲ ਹੀ ਰਹਿ ਜਾਂਦੀ ਆ ਬਾਈ?
ਹਾਂ ਬਾਈ।
ਆ ਟੀਕੇ ਨਾਲ ਇੱਕ ਖਾਸ ਗੱਲ ਹੋਰ ਆ ਵੀ ਟੀਕੇ ਨਾਲ ਹੀ ਗੱਬਣ ਰਹਿ ਜਾਂਦੇ ਆ, ਜਿੱਦਾਂ ਦਾ ਇਹਦੇ ਸੀਮਨ ਲਾ ਦੋਗੇ ਬੱਚਾ ਸੱਜਣੋਂ ਉਦਾਂ ਦੀ ਪਾ ਦੂਗੀ। ਕਿ ਸੱਜਣ ਨੇ ਪਿਓਰ girlando ਦਾ ਬੱਚਾ ਕੱਢਣਾ ਜਾਂ ਕਹਿ ਲਈਏ ਐਚ ਐਫ ਦਾ ਜਾਂ ਜਰਸੀ ਦਾ ਜਾਂ ਸਾਹੀਵਾਲ ਦਾ, ਜਿੱਦਾਂ ਦਾ ਵੀ ਲਾ ਦੋਗੇ ਬੱਚਾ ਵੱਛੀ ਨੇ ਉਦਾਂ ਦਾ ਹੀ ਪਾ ਦੇਣਾ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਅਠਵੰਜਾ ਬਾਈ ਤਰੇਹਠ ਨੌ ਪੰਦਰਾਂ,
ਹਾਂਜੀ, ਨੜਿਨਵੇਂ ਇੱਕ ਅਠਵੰਜਾ ਤਰੇਹਠ ਨੌ ਸੌ ਪੰਦਰਾਂ ਬਾਈ ਦਾ ਪਿੰਡ ਆ।
ਤਰੇਹਠ ਨੌ ਪੰਦਰਾਂ।
ਪਿੰਡ ਆ ਗਿਆ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।